ਇੱਕ ਪਾਸੇ ਮਾਂ ਗੁਜਰੀ, ਦੂਜੇ ਪਾਸੇ ਛੋਟੇ ਸਾਹਿਬਜ਼ਾਦੇ। ਉਹ ਪਰਿਵਾਰ ਦਾ ਕੋਈ ਵੀ ਮੈਂਬਰ ਸੰਸਕਾਰ ਕਰਨ ਵਾਲਾ ਕੋਲ ਨਹੀਂ, ਪਰਿਵਾਰ ਦਾ ਕੋਈ ਵੀ ਮੈਂਬਰ ਸੰਸਕਾਰ ਕਰਨ ਵਾਲਾ, ਤਿੰਨੇ ਸਰੀਰ ਪਏ ਨੇ, ਕੋਈ ਸੰਸਕਾਰ ਕਰਨ ਵਾਲਾ ਕੋਲ ਨਹੀਂ। Guru ਕੀ ਸੰਗਤ, ਇੱਕ ਪਾਸੇ ਮਾਤਾ ਗੁਜਰੀ ਰੱਬ ਨੂੰ ਪਿਆਰੇ ਹੋ ਗਏ, ਛੋਟੇ ਸਾਹਿਬਜ਼ਾਦੇ Guru ਕੀ ਸੰਗਤ ਸਾਹਿਬਜ਼ਾਦਿਆਂ ਦੇ ਸਰੀਰ ਪਏ ਨੇ, ਹਿੰਮਤ ਨਹੀਂ ਸੀ ਪੈਂਦੀ ਕਿਸੇ ਦੀ ਕੋਈ ਅੱਗੇ ਵਧੇ। ਉਹ ਅਮੀਰਾਂ ਦੀ ਦੁਨੀਆ ਵਿੱਚੋਂ ਬਾਬਾ ਟੋਡਰਮਲ ਅੱਗੇ ਵਧਿਆ। Khalsa ਜੀ, ਇਹ ਵੀ ਖੱਤਰੀ ਸੀ, ਸੁੱਚਾ ਨੰਦ ਵੀ ਖੱਤਰੀ ਸੀ। ਕਹਿੰਦੇ ਬਾਬਾ ਟੋਡਰਮਲ ਅੱਗੇ ਵਧਿਆ, ਅੱਗੇ ਵਧ ਗਿਆ, ਵੱਧ ਕੇ ਆਖਿਆ, ਨਵਾਬ ਖਾਨ ਸਾਹਿਬਜ਼ਾਦੇ ਤਾਂ ਸ਼ਹੀਦ ਕਰ ਦਿੱਤੇ, ਘੱਟੋ ਘੱਟ ਇਹਨਾਂ ਦੇ ਸਰੀਰਾਂ ਦਾ, ਮਾਤਾ ਤੇ ਗੁਜਰੀ ਦੇ ਸਰੀਰਾਂ ਦਾ ਸੰਸਕਾਰ ਤਾਂ ਕਰ ਲੈਂਦੇ। ਕਹਿੰਦੇ ਵਜੀਦਾ ਖਾਂ ਬੋਲਿਆ, ਸਰਹੰਦ ਦੀ ਧਰਤੀ ਤੇ Guru ਗੋਬਿੰਦ ਸਿੰਘ ਦੀ ਮਾਤਾ ਤੇ Guru ਗੋਬਿੰਦ Singh ਦੇ ਪੁੱਤਾਂ ਦਾ ਸੰਸਕਾਰ ਕਰਨ ਵਾਸਤੇ ਕੋਈ ਥਾਂ ਨਹੀਂ, ਪਰ ਫਿਰ ਵੀ ਜੇ ਸੰਸਕਾਰ ਕਰਨਾ ਤੇ ਜਗ੍ਹਾ ਮੁੱਲ ਲੈ ਲਓ, ਜਿੰਨੀ ਜਗ੍ਹਾ ਚਾਹੀਦੀ ਚੌੜੇ ਦਾ ਦੀਆਂ ਮੋਹਰਾਂ ਰੱਖ ਕੇ, ਮੋਹਰਾਂ ਚਿਣ ਕੇ, ਮਾਫ ਕਰਨਾ, ਜਗ੍ਹਾ ਮੁੱਲ ਲੈ ਲਓ। ਕਹਿੰਦੇ ਬਾਬਾ ਟੋਡਰਮਲ ਜੀ ਨੇ ਮੋਹਰਾਂ ਵਿਛਾ ਕੇ ਚੌੜੇ ਦਾ ਦੀਆਂ ਜਦੋਂ ਜਗ੍ਹਾ ਮੁੱਲ ਲਈ ਨਾ, ਤੇ ਵਜੀਦਾ ਖਾਂ ਕਹਿੰਦਾ ਨਹੀਂ, ਚੌੜੇ ਦਾ ਦੀਆਂ ਨਹੀਂ, ਖੜਵੇਂ ਦਾ ਦੀਆਂ ਮੋਹਰਾਂ, Guru ਕੇ ਸੰਤ ਖੜਵੇਂ ਦਾ ਦੀਆਂ ਤਿਰਛੀਆਂ ਮੋਹਰਾਂ ਖੜੀਆਂ ਕਰਕੇ ਦਿੱਤੀਆਂ ਜਾਣ। ਇਸੇ ਤਰ੍ਹਾਂ ਹੀ ਕੀਤਾ ਗਿਆ। ਹੁਣ Khalsa ਦੀ ਜਗ੍ਹਾ ਤਾਂ ਮਿਲ ਗਈ, ਸਰੀਰ ਤਿੰਨ ਨੇ, ਚੱਕੇ ਕਿਹੜਾ, ਤਿੰਨਾਂ ਸਰੀਰਾਂ ਨੂੰ ਜਾਇਬ ਲਿਜਾਵੇ ਕਿਹੜਾ? ਉਹ Guru ਕੀ ਸੰਗਤ, ਮਾਫ ਕਰਨਾ, ਬਾਬਾ ਟੋਡਰਮਲ ਜੀ ਨੇ ਆਪਣੇ ਘਰ ਵਾਲੀ ਨਾਲ ਲਈ। Guru ਕੀ ਸੰਗਤ ਆਪਣੇ ਘਰ ਵਾਲੀ ਨੂੰ ਕਹਿੰਦਾ ਕਹਿੰਦਾ ਵੀ ਹੁਣ ਸਰੀਰ ਤਿੰਨ ਨੇ, ਆਪਾਂ ਦੋ ਜਣੇ ਆ। Guru ਕੀ ਸੰਗਤ ਆਖਿਆ ਇੰਜ ਕਰ, ਆ ਛੋਟੇ ਸਾਹਿਬਜ਼ਾਦੇ ਨੂੰ ਫਤਿਹ Singh ਨੂੰ ਤੂੰ ਆਪਣੇ ਗਲ ਨਾਲ ਲਾ ਲਾ, ਮੈਂ ਵੱਡੇ ਨੂੰ ਚੱਕ ਲੈਂਦਾ। ਮਾਤਾ ਗੁਜਰੀ ਜਿਹਨੂੰ ਜਿਹਦੇ ਸਰੀਰ ਨੂੰ ਚੱਕਣ ਵਾਸਤੇ ਚਾਰ ਮਜ਼ਦੂਰ ਕੀਤੇ ਗਏ, ਇੱਕ ਫੱਟੇ ਦੇ ਉੱਤੇ ਮਾਤਾ ਗੁਜਰੀ ਦਾ ਸਰੀਰ। ਕਦੇ ਸੋਚਿਆ Khalsa ਜੀ ਉਹ ਸਮਾਂ ਕਿਹੋ ਜਿਹਾ ਹੋਊਗਾ? ਕਲਗੀਆਂ ਵਾਲਿਆ ਤੇਰੀਆਂ ਕੁਰਬਾਨੀਆਂ ਦਾ ਇਹ ਜੱਗ ਨਹੀਂ ਕਰਜ਼ਾ ਤਾਰ ਸਕਦਾ। ਆਂਦਰ ਜਿਗਰ ਦੀ ਵਾਰ ਨਹੀਂ ਇੱਕ ਔਖੀ, ਆਂਦਰਾ ਚਾਰ ਨਹੀਂ ਤੇਰੀ ਤਰ੍ਹਾਂ ਵਾਰ ਸਕਦਾ। Khalsa ਦੀ ਕਲਗੀਧਰ ਦੀ ਜ਼ਿੰਦਗੀ ਵਿੱਚ ਕੋਈ ਸਮਾਂ ਸੁੱਖਾਂ ਦਾ ਆਇਆ ਨਾ। ਬਾਬਾ ਟੋਡਰਮਲ ਦੇ ਘਰ ਵਾਲੀ ਛੋਟੇ ਸਾਹਿਬਜ਼ਾਦੇ ਨੂੰ ਗਲ ਨਾਲ ਲਾਇਆ, ਇੱਕ ਸਾਹਿਬਜ਼ਾਦੇ ਨੂੰ ਬਾਬਾ ਟੋਡਰਮਲ ਜੀ ਨੇ ਗਲ ਨਾਲ ਲਾਇਆ। ਚਾਰ ਮਜ਼ਦੂਰ ਮਾਤਾ ਗੁਜਰੀ ਜੀ ਦੇ ਸਰੀਰ ਨੂੰ ਕੰਧਿਆਂ ਤੇ ਚੱਕ ਕੇ ਨਾ ਫੱਟੇ ਦੇ ਉੱਤੇ ਪਾ ਕੇ ਤੁਰੇ ਜਾਂਦੇ ਨੇ, ਤੇ ਬਾਬੇ ਟੋਡਰਮਲ ਦੇ ਘਰ ਵਾਲੀ ਦੇ ਦੰਦ ਜੁੜ ਜੁੜ ਕੇ ਪੈਂਦੇ ਨੇ। ਮਾਂ ਗੁਜਰੀ, ਤੇਰੇ ਪੋਤੇ ਇੰਨੀ ਛੋਟੀ ਉਮਰ ਲਿਖਾ ਕੇ ਆਏ ਸੀ, ਤੇਰੇ ਪੋਤਿਆਂ ਨੇ ਇੰਨੀ ਛੋਟੀ ਉਮਰ 'ਚ ਹੀ ਰੱਬ ਨੂੰ ਪਿਆਰੇ ਹੋ ਜਾਣਾ ਸੀ। ਉਹ ਮਾਂ ਗੁਜਰੀ, Guru ਕੀ ਸੰਗਤ ਫਰੀਦਾ ਜੇ ਜਾਣਾ ਤਿਲ ਥੋੜੜੇ, ਤਿਲ ਨਾ ਸੁਆਸਾਂ ਦਾ, ਜੇ ਜਾਣਾ ਤਿਲ ਥੋੜੜੇ ਸੰਭਲ ਬੁੱਕ ਭਰੀ, ਜੇ ਜਾਣਾ ਸੋ ਨੱਢੜਾ ਥੋੜਾ ਮਾਣ ਕਰੀ। ਬਾਬਾ ਟੋਡਰਮਲ ਦੇ ਘਰ ਵਾਲੀ ਦੇ ਦੰਦ ਜੁੜ ਜੁੜ ਕੇ ਪੈਂਦੇ ਆ ਤੇ ਨਾਲੇ Guru ਕੀ ਸੰਗਤ ਇਉਂ ਪੜ੍ਹਦੀ ਜਾਂਦੀ ਆ। ਉਹ Guru ਕੀ ਸੰਗਤ ਜਿਮ ਜਾਣਦੀ ਤਿਲਾਂ ਨੂੰ ਮੁੱਕ ਜਾਣਾ, ਸੰਭਲ ਸੰਭਲ ਬੁੱਕ ਭਰਦੀ, ਜਾਣਦੀ ਤਿਲਾਂ ਨੇ ਮੁੱਕ, ਸੰਭਲ ਸੰਭਲ ਬੁੱਕ ਭਰਦੀ, ਜਿਮ ਜਾਣਦੀ ਤਿਲਾਂ ਨੇ ਮੁੱਕ। ਜਿਮ ਜਾਣਦੀ ਤਿਲਾਂ ਨੇ ਮੁੱਕ ਜਾਣਾ, ਤਿਲਾਂ ਨੇ ਮੁੱਕ ਜਾਣਾ, ਸੰਭਲ ਸੰਭਲ ਬੁੱਕ ਭਰਦੀ ਜੀ, ਜਿਮ ਜਾਣਦੀ ਤਿਲਾਂ ਨੇ ਮੁੱਕ, ਸੰਭਲ ਸੰਭਲ ਬੁੱਕ ਭਰਦੀ, ਜਿਮ ਜਾਣਦੀ ਤਿਲਾਂ ਨੇ। ਕਿਹੋ ਜਿਹਾ ਸਮਾਂ ਹੋਵੇਗਾ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦਾ, ਤਿੰਨਾਂ ਸਰੀਰਾਂ ਦਾ ਇਕੱਠੇ ਸੰਸਕਾਰ ਕਰ ਦਿੱਤਾ ਗਿਆ।